ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਬੀਤੇ ਦਿਨ ਤੋਂ ਕੈਨੇਡਾ ਦੇ ਵਿੱਚ ਐਡਵਾਂਸ ਪੋਲਿੰਗ ਦਾ ਇੱਕ ਦਿਨ ਲੰਘ ਚੁੱਕਿਆ ਹੈ। ਐਡਵਾਂਸ ਪੋਲਿੰਗ ਦੇ ਪਹਿਲੇ ਦਿਨ ਓਟਵਾ ਦੇ ਪੋਲਿੰਗ ਸਟੇਸ਼ਨਾਂ ਉੱਤੇ ਵੋਟਰਾਂ ਦਾ ਸੈਲਾਬ ਉਮੜਿਆ। ਇਲੈਕਸ਼ਨਸ ਕੈਨੇਡਾ ਦਾ ਕਹਿਣਾ ਹੈ ਕਿ ਸ਼ੁਰੂਆਤੀ ਅਨੁਮਾਨ ਦਰਸਾਉਂਦੇ ਨੇ ਕਿ ਸ਼ੁੱਕਰਵਾਰ ਨੂੰ ਲਗਭਗ 20 ਲੱਖ ਵੋਟਰਾਂ ਨੇ ਵੋਟ ਪਾਈ, ਜੋ ਕਿ ਇੱਕ ਰਿਕਾਰਡ ਤੋੜ VOTING ਮੰਨੀ ਜਾ ਰਹੀ ਹੈ।
ਇਲੈਕਸ਼ਨਸ ਕੈਨੇਡਾ ਨੇ ਸ਼ੁਰੂਆਤੀ ਅਨੁਮਾਨਾਂ ਦਾ ਐਲਾਨ ਕੀਤਾ ਹੈ, ਜੋ ਦਿਖਾਉਂਦੇ ਨੇ ਕਿ ਐਡਵਾਂਸ ਪੋਲ ਦੇ ਪਹਿਲੇ ਦਿਨ ਸ਼ੁੱਕਰਵਾਰ ਨੂੰ ਲਗਭਗ 20 ਲੱਖ ਵੋਟਰਾਂ ਨੇ ਵੋਟ ਪਾਈ ਹੈ। ਇੰਨਾ ਹੀ ਨਹੀਂ, ਗੈਰ ਪੱਖਪਾਤੀ ਏਜੰਸੀਆਂ ਦੇ ਨੁਮਾਇੰਦਿਆਂ ਨੇ ਕਿਹਾ ਹੈ ਕਿ ਇਹ ਇੱਕ ਰਿਕਾਰਡ ਮਤਦਾਨ ਹੈ। ਇਹ ਐਲਾਨ ਸ਼ੁੱਕਰਵਾਰ ਨੂੰ ਕੈਨੇਡੀਅਨਾਂ ਦੇ ਵੱਲੋਂ ਦੇਸ਼ ਭਰ ਦੇ ਵਿੱਚ ਲੰਬੀਆਂ ਲਾਈਨਾਂ ਦੀ ਰਿਪੋਰਟ ਤੋਂ ਬਾਅਦ ਆਇਆ ਹੈ। ਇਲੈਕਸ਼ਨਸ ਕੈਨੇਡਾ ਦੇ ਲਈ ਐਟਲਾਂਟਿਕ ਖੇਤਰ ਦੇ ਵਿੱਚ ਇੱਕ ਖੇਤਰੀ ਮੀਡੀਆ ਸਲਾਹਕਾਰ ਫਰਾਂਸੋਇਸ ਐਂਗੂਹਾਰਟ ਨੇ ਕਿਹਾ ਕਿ 2021 ਦੇ ਵਿੱਚ ਹੋਈਆਂ ਪਿਛਲੀਆਂ ਚੋਣਾਂ ਦੇ ਵਿੱਚ ਐਡਵਾਂਸ ਪੋਲਿੰਗ ਦੇ ਪਹਿਲੇ ਦਿਨ ਦੇ ਨਾਲੋਂ VOTING 36% ਵੱਧ ਹੋਈ ਹੈ। ਐਂਗੂਹਾਰਟ ਨੇ ਕਿਹਾ ਕਿ ਇਹ ਸਾਨੂੰ ਬਹੁਤ ਖੁਸ਼ ਕਰਦੀ ਹੈ, ਕਿਉਂਕਿ ਇਸੇ ਲਈ ਸਾਨੂੰ 2.5 ਲੱਖ ਲੋਕ, ਇਲੈਕਸ਼ਨਸ ਕੈਨੇਡਾ ਦਾ ਸਾਰਾ ਸਟਾਫ ਅਸੀਂ ਕੰਮ ਕਰਦੇ ਹਾਂ। ਇਸ ਉਤਸ਼ਾਹਤ ਨੂੰ ਦੇਖਣਾ ਉਹਨਾਂ ਲੋਕਾਂ ਦੇ ਲਈ ਸੱਚਮੁੱਚ ਦਿਲਾਸਾ ਦੇਣ ਵਾਲਾ ਹੈ, ਜਿਨ੍ਹਾਂ ਨੇ ਪੋਲਿੰਗ ਸਥਾਨਾਂ ਤੇ ਅਜਿਹਾ ਕਰਨ ਦੇ ਲਈ ਬਹੁਤ ਕੁਝ ਕੀਤਾ ਹੈ। ਐਂਗੁਹਾਰਟ ਨੇ ਕਿਹਾ ਕਿ ਕੀ ਰਿਕਾਰਡ ਉੱਚ VOTING ਦੇ ਨਾਲ ਕੁੱਲ ਮਿਲਾ ਕੇ ਚੋਣਾਂ ਵਿੱਚ ਵੋਟਰਾਂ ਦੀ ਗਿਣਤੀ ਵੱਧ ਜਾਵੇਗੀ ਅਤੇ ਇਹ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਇਸ ਚੋਣਾਂ ਦੇ ਵਿੱਚ ਰੁੱਝੇ ਹੋਏ ਨੇ ਅਤੇ ਵੋਟ ਪਾਉਣ ਦੇ ਲਈ ਉਤਸੁਕ ਨੇ। ਦੱਸ ਦਈਏ ਕਿ 2021 ਦੀਆਂ ਸੰਘੀ ਚੋਣਾਂ ਦੇ ਦੌਰਾਨ ਲਗਭਗ 5.8 ਮਿਲੀਅਨ ਵੋਟਰਾਂ ਨੇ ਐਡਵਾਂਸ ਪੋਲਿੰਗ ਕੀਤੀ ਸੀ ਅਤੇ ਉਸ ਸਮੇਂ ਚੋਣਾਂ ਦੇ ਵਿੱਚ ਕੁੱਲ 17 ਲੱਖ ਤੋਂ ਉੱਤੇ ਵੋਟਰਾਂ ਨੇ ਆਪਣੀ ਵੋਟ ਪਾਈ, ਜੋ ਕਿ 62.6% VOTING ਨੂੰ ਦਰਸਾਉਂਦਾ ਹੈ।
ਦੱਸ ਦਈਏ ਕਿ ਚੋਣਾਂ ਦੇ ਦਿਨ ਤੱਕ ਸਿਰਫ 8 ਦਿਨ ਬਾਕੀ ਰਹਿ ਗਏ ਨੇ। 28 ਅਪ੍ਰੈਲ ਤੋਂ ਪਹਿਲਾਂ ਵੋਟ ਪਾਉਣ ਦੇ ਚਾਹਵਾਨਾਂ ਦੇ ਲਈ ਦੇਸ਼ ਭਰ ਦੇ ਵਿੱਚ ਐਡਵਾਂਸ ਪੋਲ ਸ਼ੁੱਕਰਵਾਰ ਤੋਂ ਖੁੱਲੇ ਹੋਏ ਨੇ। ਰਜਿਸਟਰਡ ਵੋਟਰ 21 ਅਪ੍ਰੈਲ ਤੱਕ ਸਵੇਰੇ 9 ਵਜੇ ਤੋਂ ਰਾਤ 9 ਵਜੇ ਦੇ ਵਿਚਕਾਰ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨਾਂ ਉੱਤੇ ਜਲਦੀ ਵੋਟ ਪਾ ਸਕਦੇ ਨੇ। Bureau report, channel Punjabi.